ਪਿੰਡ JABBOWAL ਦੇ ਵਿੱਚ ਬਹੁਤ ਹੀ ਸ਼ਾਨਦਾਰ ਅੰਬਾਂ ਦਾ ਬੂਟਾ। ਜੇ ਅੰਬਾਂ ਦੀ ਗੱਲ ਕਰੀਏ, ਬਹੁਤ ਅੰਬਾਂ ਦੇ ਨਾਲ, ਫਲ ਦੇ ਨਾਲ ਭਰਿਆ ਹੋਇਆ ਇਹ ਦਰਖਤ ਆ। ਵੱਡੀ ਗੱਲ ਹੈ ਛੌਰ ਦੀ ਵੀ ਇੰਨੀ ਜ਼ਬਰਦਸਤ ਛਾਂ ਜਿਹੜੀ ਹੈਗੀ ਹੈ ਇਹਦੀ, ਤੇ ਮਨ ਖੁਸ਼ ਹੋ ਜਾਂਦਾ ਜਦੋਂ ਆਪਾਂ ਇਸ ਚੀਜ਼ ਨੂੰ ਵੇਖਦੇ ਹਾਂ ਕਿ ਇਸ ਦਰਖਤ ਦੇ ਉੱਪਰ ਲਹਿਰਾਉਂਦੇ ਹੋਏ ਪੱਤੇ ਜਿਹੜੇ ਹੈਗੇ ਆ, ਸ਼ਾਇਦ ਖੁਸ਼ੀ ਦਾ ਮੈਸੇਜ, ਖੁਸ਼ੀ ਦਾ ਸੁਨੇਹਾ ਦੇ ਰਹੇ ਨੇ। ਇਹ ਵੀ ਦੱਸ ਰਹੇ ਨੇ ਕਿ ਪਿਆਰੇ ਸਾਥੀਓ, ਦਰਖਤਾਂ ਨੂੰ ਅੱਗ ਲਾ ਕੇ ਨਾ ਸਾੜੋ, ਦਰਖਤਾਂ ਨੂੰ ਨਾ ਵੱਢੋ, ਕਿਉਂਕਿ ਦਰਖਤ ਜੀਵਨ ਦੇ ਅੰਦਰ ਆਪਣਾ ਬਹੁਤ ਅਹਿਮ ਰੋਲ ਅਦਾ ਕਰਦੇ ਨੇ। ਪਿਆਰੇ ਸਾਥੀਓ, ਵੀਡੀਓ ਦੇ ਜ਼ਰੀਏ ਆਪ ਜੀ ਨੂੰ ਇੱਕ ਪਿਆਰ ਭਰਿਆ ਸੁਨੇਹਾ ਦੇਣਾ ਆ। ਸੁਨੇਹੇ ਦੇ ਨਾਲ ਨਾਲ ਕੁਝ ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕਰਨੀਆਂ ਕਿ ਕਿੰਨਾ ਪਿਆਰਾ ਦਰਖਤ ਤੇ ਕਿੰਨੀ ਸ਼ਾਨਦਾਰ ਇਹਦੀ ਜਿਹੜੀ ਛਾਂ ਆ। ਵੱਡੀ ਵੱਡੀ ਗਰਮੀ ਹੈ, ਪਰ ਇਸ ਦਰਖਤ ਦੇ ਥੱਲੇ ਖੜਿਆਂ ਬੜਾ ਆਨੰਦ ਮਹਿਸੂਸ ਹੁੰਦਾ ਕਿ ਕੋਈ ਟਾਈਮ ਹੋਇਆ ਕਰਦਾ ਸੀ ਕਿ ਜਦੋਂ ਪੰਜਾਬ ਹਰਿਆ ਭਰਿਆ ਹੋਇਆ ਕਰਦਾ ਸੀ, ਅਨੇਕਾਂ ਹੀ ਦਰਖਤ ਹੋਣੇ, ਵੱਡੇ ਵੱਡੇ ਪੰਜਾਬ ਦੇ ਵਿੱਚ ਬਾਗ ਵੀ ਹੋਇਆ ਕਰਦੇ ਸਨ। ਬੇਨਤੀ ਇਹ ਹੈ ਕਿ ਦਰਖਤਾਂ ਨੂੰ ਨਾ ਸਾੜੋ, ਦਰਖਤਾਂ ਨੂੰ ਨਾ ਵੱਢੋ। ਦਰਖਤ ਹਰ ਵਾਤਾਵਰਨ ਸਾਡੇ ਲਈ ਅਨੁਕੂਲ ਕਰਦੇ ਹਨ। ਜੀਵਨ ਦੇ ਅੰਦਰ ਦਰਖਤ ਬਹੁਤ ਵੱਡੀ ਅਹਿਮੀਅਤ ਰੱਖਦਾ। ਇਹ ਵੀ ਗੱਲ ਇੱਕ ਦੱਸ ਦੇਣੀ ਚਾਹੁੰਦੇ ਹਾਂ ਕਿ ਜਦੋਂ ਇਸ ਸੰਸਾਰ ਤੋਂ ਵਿਦਾਇਗੀ ਲੈਣੀ ਹੈ, ਇਸ ਸੰਸਾਰ ਨੂੰ ਅਲਵਿਦਾ ਕਹਿਣਾ, ਪਿਆਰੇ ਸਾਥੀਓ, ਉਸ ਦਿਨ ਵੀ ਤਕਰੀਬਨ ਇੱਕ ਦਰਖਤ ਲੈ ਕੇ ਹੀ ਨਾਲ ਜਾਣਾ। ਭਾਵ ਕਿ ਜ਼ਿੰਦਗੀ ਦੇ ਅੰਦਰ ਲਾਸਟ ਕਿਰਿਆ ਕਰਮ ਦੇ ਮੁਤਾਬਕ ਸੱਤ ਕੁ ਕੁਆਂਟਲ ਦੇ ਲਗਭਗ ਜਿਹੜਾ ਬਾਲਣ ਹੈਗਾ ਆ, ਉਹ ਵੀ ਸੰਸਕਾਰਾਂ ਦੇ ਲਈ ਇਨਸਾਨ ਦੇ ਲਈ ਲੱਗ ਜਾਇਆ ਕਰਦਾ। ਜੇ ਜ਼ਿੰਦਗੀ ਦੇ ਅੰਦਰ ਦਰਖਤ ਕੋਈ ਲਾਇਆ ਨਹੀਂ ਹੈ, ਲਾਉਣਾ ਕੋਈ ਵੀ ਨਹੀਂਗਾ, ਲੇਕਿਨ ਫੇਰ ਵੀ ਇੱਕ ਦਰਖਤ ਨਾਲ ਲੈ ਕੇ ਚਲੇ ਜਾਣਾ। ਇਸ ਕਰਕੇ ਆਪਣੀ ਜ਼ਿੰਦਗੀ ਦੇ ਅੰਦਰ ਇਹ ਚੀਜ਼ ਪੱਕੀ ਠਾਣ ਲਓ ਕਿ ਹਰ ਖੁਸ਼ੀ ਦੇ ਉੱਪਰ, ਚਾਹੇ ਉਹ ਜਨਮ ਦਿਨ ਆ ਜਾਂ ਕੋਈ ਹੋਰ ਵੀ ਖੁਸ਼ੀ ਆ, ਵੱਡੀ ਤੋਂ ਵੱਡੀ ਵੀ ਖੁਸ਼ੀ ਕਿਉਂ ਨਹੀਂ ਹੈਗੀ, ਉਹਦੇ ਵਿੱਚ ਦਰਖਤ ਲਾਉਣ ਦਾ ਸਭ ਤੋਂ ਵੱਡਾ ਜਿਹੜਾ ਉਪਰਾਲਾ ਹੈਗਾ ਉਹ ਕਰਨਾ।
ਦਰਖਤ ਜੀਵਨ ਦੇ ਅੰਦਰ ਠੰਡੀਆਂ ਹਵਾਵਾਂ ਬਖਸ਼ਦਾ। ਦੇਖੋ ਫਲ ਵੀ ਲੱਗਿਆ ਹੋਇਆ, ਬਹੁਤ ਹੀ ਸ਼ਾਨਦਾਰ ਜਿਹੜੇ ਅੰਬ ਹੈ ਉਹ ਲੱਗੇ ਹੋਏ ਹੈ। ਜੀਵਨ ਦੇ ਅੰਦਰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਦਰਖਤਾਂ ਨੂੰ ਸਾੜੀਏ ਨਾ, ਵਣਾਂ ਨੂੰ ਪਿਆਰ ਕਰੀਏ, ਦਰਖਤਾਂ ਨੂੰ ਪਿਆਰ ਕਰੀਏ, ਬੂਟਿਆਂ ਨੂੰ ਪਿਆਰ ਕਰੀਏ। ਜ਼ਿੰਦਗੀ ਦੇ ਅੰਦਰ ਬਹੁਤ ਵੱਡੀਆਂ ਜਿਹੜੀਆਂ ਕਾਮਯਾਬੀਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਦਰਖਤ ਆਪਣਾ ਅਹਿਮ ਰੋਲ ਅਦਾ ਕਰਦੇ ਨੇ। ਸਾਡੇ ਸਰੀਰ ਨੂੰ ਚਲਾਉਣ ਦੇ ਵਾਸਤੇ ਹੀ ਦਰਖਤ ਆਕਸੀਜਨ ਪ੍ਰਦਾਨ ਕਰਦੇ ਨੇ। ਪਿਆਰੇ ਸਾਥੀਓ, ਪਿੱਪਲ ਤਾਂ ਰਾਤ ਦਿਨ ਆਕਸੀਜਨ ਦਿਆ ਕਰਦਾ। ਦਰਖਤਾਂ ਨੂੰ ਐਵੇਂ ਨਹੀਂ ਪੂਜਦੇ, ਕਿਸੇ ਮਕਸਦ ਦੇ ਲਈ ਪੂਜਿਆ ਜਾਂਦਾ, ਕਿਉਂਕਿ ਦਰਖਤਾਂ ਦੇ ਅੰਦਰ ਬਹੁਤ ਵੱਡੀ ਖਾਸੀਅਤ ਹੁੰਦੀ ਹੈ ਸਾਡੇ ਜੀਵਨ ਨੂੰ ਜਿਉਂਦਾ ਰੱਖਣ ਦੇ ਵਾਸਤੇ। ਪਿਆਰੇ ਸਾਥੀਓ, ਅੱਜ ਪ੍ਰਾਣ ਪ੍ਰਣ ਕਰੀਏ, ਅੱਜ ਇੱਕ ਕਸਮ ਖਾਈਏ, ਇੱਕ ਨਿਰਣਾ ਬਣਾਈਏ ਕਿ ਦਰਖਤਾਂ ਨੂੰ ਨਹੀਂ ਸਾੜਨਾ, ਦਰਖਤਾਂ ਨੂੰ ਨਹੀਂ ਪੱਟਣਾ, ਦਰਖਤਾਂ ਨੂੰ ਨਹੀਂ ਵੱਢਣਾ, ਦਰਖਤਾਂ ਨੂੰ ਵੱਧ ਤੋਂ ਵੱਧ ਪਿਆਰ ਕਰੀਏ ਤੇ ਪੰਜਾਬ ਨੂੰ ਫਿਰ ਹਰਿਆ ਭਰਿਆ ਬਣਾਈਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਬਹੁਤ ਵਧੀਆ ਲੱਗਦਾ ਜੀ। ਇੱਧਰ ਜਾਂਦੇ ਲੰਘ ਕੇ, ਕੰਮ ਤੋਂ ਹੋਰ ਜਾਂਦੇ ਸੀਗੇ, ਛਾਂ ਦੇ ਕੇ ਅਸੀਂ ਖੜ੍ਹ ਗਏ ਇੱਥੇ ਅਤੇ ਬਹੁਤ ਵਧੀਆ ਛਾਂ ਆ ਇਹਦੀ, ਫਲ ਵੀ ਲੱਗਾ ਆ ਅਤੇ ਬਹੁਤ ਵਧੀਆ ਸੀਗਾ। ਅਤੇ ਇੱਥੇ ਬਾਗ ਵੀ ਹੁੰਦਾ ਸੀ, ਮੈਨੂੰ ਪਤਾ ਲੱਗਾ ਪਹਿਲਾਂ ਜੀ, ਛੋਟੇ ਛੋਟੇ ਹੁੰਦਿਆਂ ਦੇ।
ਜੀ
ਅਤੇ ਬਾਗ ਤਾਂ ਵੈਸੇ ਉਹ ਕਹਿੰਦੇ ਵੱਢ ਵੀ ਦਿੱਤਾ ਅਤੇ ਇਹ ਬੂਟੇ ਦੋ ਕੁ ਹੈਗੇ ਹੈ ਅੰਬਾਂ ਦੇ ਅਤੇ ਬਾਗਲਾ ਵੀ ਹੁੰਦਾ ਸੀਗਾ।
ਜੀ ਜੀ ਜੀ।
ਹਾਂਜੀ ਹਾਂਜੀ।
ਬੂਟਿਆਂ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਆਪਾਂ ਦੇਖਿਆ ਇਹ ਬਹੁਤ ਬੂਟੇ ਅੱਗ ਦੀ ਲਪੇਟ ਦੇ ਵਿੱਚ ਆਏ ਹੈ, ਤੇ ਕਿਸ ਤਰ੍ਹਾਂ ਵੇਖਦੇ ਹੋ ਉਹਨਾਂ ਬੂਟਿਆਂ ਨੂੰ ਵੀ?
ਉਹਦਾ ਬਹੁਤ ਮਾੜਾ ਹਾਲ ਹੈ ਜੀ ਉਹਨਾਂ ਦਾ ਤਾਂ, ਬ ਬੂਟੇ ਜਾਲ ਸਟੇ, ਕਣਕ ਦੇ ਨਾਲ ਨਾਲ ਬੂਟੇ ਦਾ ਸਤਿਆਨਾਸ਼ ਹੋ ਗਿਆ ਜੀ।
ਜੀ ਜੀ
ਆਪਣੇ ਉਹ ਬਹੁਤ ਪਿੱਛੇ ਪੈ ਗਿਆ ਦੋ ਸਾਲ ਲਈ, ਉਹ ਨਵੇਂ ਪੱਤੇ ਆਊਗੇ ਅਤੇ ਤਾਂ ਚੱਲੂਗਾ, ਅਤੇ ਮੈਨੂੰ ਮੈਂ ਤਾਂ ਮੁਸ਼ਕਿਲ ਹੀ ਆ।
ਜੀ
ਅਤੇ ਜਿਹੜੇ ਨਹੀਂ ਅੱਗ ਲਾਈ ਤਾਂ ਉਹ ਵਧੀਆ ਹੈ। ਇੱਥੇ ਮੈਂ ਕਿਹਾ ਲੱਗੀ ਨਹੀਂ, ਇਹ ਵਧੀਆ ਬਚ ਗਿਆ ਇਹ ਬੂਟਾ ਅਤੇ ਇਹਨੂੰ ਫਲ ਬੜਾ ਲੱਗਿਆ ਹੈਗਾ ਵਧੀਆ ਅਤੇ ਛਾਂ ਬੜੀ ਹੈਗੀ ਆ ਸੰਘਣੀ।
ਜੀ ਜੀ।
ਇਹਦੇ ਨਾਲ ਧੰਨਵਾਦ DESH SEWAK ਦਾ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਫਤਿਹ।
ਜੀ ਜੀ ਜੀ, ਪਿੰਡ JABBOWAL ਦੀ ਗੱਲ ਕਰਾਂਗੇ। ਪਿੰਡ JABBOWAL ਦੇ ਵਿੱਚ ਬਹੁਤ ਹੀ ਸ਼ਾਨਦਾਰ ਅੰਬ ਦਾ ਬੂਟਾ ਪੂਰੇ ਫਲ ਦੇ ਨਾਲ ਭਰਿਆ ਹੋਇਆ, ਮਨ ਖੁਸ਼ ਹੋ ਜਾਂਦਾ ਬੂਟਿਆਂ ਨੂੰ ਵੇਖ ਕੇ। ਵੱਡੀ ਛਾਂ ਦੀ ਗੱਲ ਕਰਾਂਗੇ ਕਿ ਬਹੁਤ ਵੱਡਾ ਏਰੀਆ ਸ਼ੌਰ ਦੇ ਨਾਲ ਵੀ ਧਰਤੀ ਤੇ ਮੱਲਿਆ ਹੋਇਆ। ਇੰਜ ਬੂਟਾ ਦੱਸਦਾ ਕਿ ਇਹ ਜਿਹੜਾ ਧਰਤੀ ਦਾ ਥਾਂ ਹੈਗਾ ਸ਼ੌਰ ਵਾਲਾ, ਇਹ ਮੇਰੇ ਨਾਮ, ਭਾਵ ਕਿ ਬੂਟਾ ਵੀ ਬੋਲਦਾ ਕਿ ਮੇਰੇ ਨਾਮ ਹੋਏਗਾ। ਬੂਟਿਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ ਪਿਆਰੇ ਸਾਥੀਓ, ਜ਼ਿੰਦਗੀ ਦੇ ਅੰਦਰ ਬੂਟੇ ਬਹੁਤ ਵੱਡੀ ਅਹਿਮੀਅਤ ਰੱਖਦੇ ਨੇ, ਇਸ ਕਰਕੇ ਜਿੰਨਾ ਵੀ ਹੋ ਸਕਦਾ ਬੂਟਿਆਂ ਨੂੰ ਵੱਧ ਤੋਂ ਵੱਧ ਪਿਆਰ ਕਰਿਆ।
ਬਹੁਤ ਹੀ ਸ਼ਾਨਦਾਰ ਨਹਿਰ ਦੇ ਨਜ਼ਦੀਕ ਦਰਖਤ ਹੈ। ਕਿੱਡੀ ਜ਼ਬਰਦਸਤ ਛੌਰ ਹੈ, ਬਿਲਕੁਲ ਸੰਘਣੀ, ਬਹੁਤ ਹੀ ਸ਼ਾਨਦਾਰ ਤਰੀਕੇ ਦੀ ਛੌਰ ਹੈ। ਇਹ ਦਰਖਤ ਗਾਇਬ ਹੋ ਗਏ ਆ ਪੰਜਾਬ ਦੇ ਵਿੱਚੋਂ, ਬਹੁਤ ਸਾਰੇ ਥਾਵਾਂ ਤੋਂ ਨਜ਼ਰ ਨਹੀਂ ਆਉਂਦੇ। ਇਹਨੂੰ ਪਿਲਕਣ ਬੋਲਦੇ ਨੇ। ਬਹੁਤ ਹੀ ਵੱਡਾ ਦਰਖਤ ਹੈ ਤੇ ਬੜੀ ਤਕੜੀ ਤੇ ਬੜੀ ਸ਼ਾਨਦਾਰ ਜਿਹੜੀ ਛੌਰ ਹੈ ਉਹ ਨਜ਼ਰ ਆਉਂਦੀ ਹੈ। ਬਹੁਤ ਲੰਬੀ ਛੌਰ ਦੀ ਗੱਲ ਕਰਾਂਗੇ, ਬਹੁਤ ਵੱਡੀ ਤੇ ਬਹੁਤ ਕਾਫੀ ਜਗ੍ਹਾ ਦੇ ਅੰਦਰ ਛੌਰ ਨੇ ਵੀ ਥਾਂ ਧਰਤੀ ਦਾ ਮੱਲਿਆ ਹੋਇਆ। ਬਹੁਤ ਹੀ ਸ਼ਾਨਦਾਰ ਛੌਰ ਜਿਹੜੀ ਆ ਉਹ ਨਜ਼ਰ ਵੀਡੀਓ ਦੇ ਜ਼ਰੀਏ ਪਿਆਰੇ ਸਾਥੀਆਂ ਨੂੰ ਆਉਂਦੀ ਹੋਵੇਗੀ। ਵੀਡੀਓ ਦੇ ਜ਼ਰੀਏ ਇੱਕੋ ਹੀ ਮਕਸਦ ਹੁੰਦਾ ਕਿ ਦਰਖਤਾਂ ਨੂੰ ਪਿਆਰ ਕਰੋ। ਜ਼ਿੰਦਗੀ ਦੇ ਅੰਦਰ ਦਰਖਤ ਬਹੁਤ ਜ਼ਿਆਦਾ ਅਹਿਮ ਰੋਲ ਅਦਾ ਕਰਦੇ ਨੇ। ਜਿੰਨੀ ਮਰਜ਼ੀ ਗਰਮੀ ਹੋਵੇ, ਇਸ ਗਰਮੀ ਦੇ ਦੌਰਾਨ ਕੋਈ ਰਾਹਗੀਰ ਸਾਥੀ ਇਹਨਾਂ ਠੰਡੀਆਂ ਹਵਾਵਾਂ ਦਾ ਆਨੰਦ ਮਾਣਨ ਦੇ ਵਾਸਤੇ ਨੀਚੇ ਰੁਕਦਾ ਤੇ ਇਹਦਾ ਅਲੱਗ ਹੀ ਨਜ਼ਾਰਾ ਤੇ ਬਹੁਤ ਹੀ ਸ਼ਾਨਦਾਰ ਤੇ ਬੜਾ ਸੁੰਦਰ ਜਿਹੜਾ ਇਹ ਪਿਲਕਣ ਦਾ ਦਰਖਤ ਵੀਡੀਓ ਦੇ ਜ਼ਰੀਏ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ।